ਭਾਰਤ ਵਿੱਚ ਸੂਰਜੀ ਊਰਜਾ ਨਾਲ ਅੰਦਾਜ਼ਨ ਸੱਤ ਸੌ ਅਠਤਾਲੀ ਗੀਗਾਵਾਟ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਇਸ ਲਈ ਦੇਸ਼ ਦੀ ਕੁੱਲ ਜ਼ਮੀਨ ਦੇ ਤਿੰਨ ਪ੍ਰਤੀਸ਼ਤ ਹਿੱਸੇ 'ਤੇ ਸੋਲਰ ਪੈਨਲ ਲਾਏ ਜਾਣ ਦੀ ਜ਼ਰੂਰਤ ਹੈ। ਇਸ ਸਮੇਂ ਦੇਸ਼ 'ਚ ਪਝੱਤਰ ਪੁਆਇੰਟ ਪੰਜ ਸੱਤ ਗੀਗਾਵਾਟ ਬਿਜਲੀ ਸੂਰਜ ਤੋਂ ਪੈਦਾ ਕੀਤੀ ਜਾ ਰਹੀ ਹੈ। ਇਹ ਨਿਸ਼ਾਨਾ ਤੈਅ ਕੀਤਾ ਗਿਆ ਕਿ ਸਾਲ ਦੋ ਹਜ਼ਾਰ ਤੀਹ ਤੱਕ ਸੂਰਜੀ ਊਰਜਾ ਨਾਲ ਦੋ ਸੌ ਅੱਸੀ ਗੀਗਾਵਾਟ ਬਿਜਲੀ ਪੈਦਾ ਕੀਤੀ ਜਾ ਸਕੇ। ਇਸ ਲਈ ਹਰ ਸਾਲ ਸਤਾਈ ਗੀਗਾਵਾਟ ਬਿਜਲੀ ਪੈਦਾ ਕਰਨ ਲਈ ਸੋਲਰ ਪੈਨਲ ਲਾਉਣੇ ਪੈਣਗੇ। ਸੋਲਰ ਪਾਵਰ ਪੈਦਾ ਕਰਨ ਦੀ ਰਾਹ ਵਿੱਚ ਸਭ ਤੋਂ ਵੱਡਾ ਚੈਲੰਜ ਜ਼ਮੀਨ ਦੀ ਪ੍ਰਾਪਤੀ ਤੇ ਉੱਥੋਂ ਟਰਾਂਸਮਿਸ਼ਨ ਦੇ ਖਰਚੇ ਦੀ ਹੈ। ਪੰਜਾਬ ਵਰਗੇ ਸੂਬਿਆਂ ਵਿੱਚ ਵੱਧ ਤੋਂ ਵੱਧ ਛੱਤਾਂ 'ਤੇ ਅਤੇ ਨਹਿਰਾਂ ਆਦਿ 'ਤੇ ਸੋਲਰ ਪੈਨਲ ਲਾਏ ਜਾ ਸਕਦੇ ਨੇ, ਕਿਉਂਕਿ ਜ਼ਮੀਨ ਜ਼ਰਖੇਜ਼ ਹੈ। ਪਰ ਰਾਜਸਥਾਨ ਦਾ ਮਾਰੂਥਲੀ ਇਲਾਕਾ ਇਸ ਲਈ ਬਿਹਤਰ ਹੈ। ਇਸੇ ਕਾਰਨ ਭਾਰਤ ਦਾ ਸਭ ਤੋਂ ਵੱਡਾ ਭਾਦਲਾ ਸੋਲਰ ਪਾਰਕ ਛਪੰਜਾ ਵਰਗ ਕਿਲੋਮੀਟਰ ਦੇ ਖੇਤਰ 'ਚ ਹੈ ਤੇ ਇਸ ਦੀ ਸਮਰੱਥਾ ਦੋ ਹਜ਼ਾਰ ਦੋ ਸੌ ਪੰਤਾਲੀ ਮੈਗਾਵਾਟ ਬਿਜਲੀ ਪੈਦਾ ਕਰਨ ਦੀ ਹੈ ਤੇ ਰਾਜਸਥਾਨ 'ਚ।